ਸੋ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਬਰਨਾਲਾ ਵਿੱਚ ਬਲਾਕ ਪੱਧਰੀ ਮੀਟਿੰਗ ਕੀਤੀ ਹੈ। ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਆਪ ਸਰਕਾਰ ਸੁੱਤੀ ਪਈ ਸੀ ਅਤੇ ਤਿੰਨ ਸਾਲਾਂ ਬਾਅਦ ਸਰਕਾਰ ਜਾਗ ਪਈ ਹੈ, ਸਖਤ ਕਾਨੂੰਨ ਫੈਸਲਾ ਬਣਾਉਣ ਦਾ ਫੈਸਲਾ ਕੀਤਾ ਹੈ। ਭੂਮੀ ਸਰਵੇਖਣ ਯੋਜਨਾ ਤਹਿਤ ਚੌਦਾਂ ਅਤੇ ਪੰਦਰਾਂ ਤਾਰੀਖ ਨੂੰ ਲੁਧਿਆਣਾ ਵਿੱਚ ਪ੍ਰਦਰਸ਼ਨ ਕੀਤਾ ਜਾਵੇਗਾ। ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਆਪ ਸਰਕਾਰ ਬਣੇ ਤਿੰਨ ਸਾਲ ਤੋਂ ਵੱਧ ਸਮਾਂ ਹੋ ਚੁੱਕਿਆ, ਪਰ ਆਪ ਸਰਕਾਰ ਨੇ ਘੱਗਰ ਦਰਿਆ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਸੰਬੰਧੀ ਕੋਈ ਵੀ ਢੁਕਵਾਂ ਪ੍ਰਬੰਧ ਨਹੀਂ ਕੀਤਾ।
ਵੜਿੰਗ ਸਾਹਿਬ, ਅੱਜ ਬਰਨਾਲਾ ਪਹੁੰਚੇ ਹੋ, ਕਿਸ ਲੈਵਲ ਤੇ ਅੱਜ ਮੀਟਿੰਗ ਰੱਖੀ ਗਈ ਹੈ ਵਰਕਰਾਂ ਨਾਲ ਤੇ ਕੀ ਕੀ ਮੁੱਦੇ ਹੋਣਗੇ ਜੀ?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਮੀਟਿੰਗ ਹੈ, ਅਸੀਂ ਬਲਾਕ ਲੈਵਲ ਤੇ ਇਹ ਮੀਟਿੰਗ ਸ਼ੁਰੂ ਕੀਤੀ ਹੈ। ਤਿੰਨ ਪ੍ਰੋਗਰਾਮ ਸਾਡੇ ਚੱਲ ਰਹੇ ਹੈ: ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਸੰਵਿਧਾਨ ਬਚਾਓ ਜਿਹੜੀਆਂ ਸਭਾਵਾਂ, ਤੇ ਉਹਦੇ ਨਾਲ ਨਾਲ ਸੰਗਠਨ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਬੂਥ ਤੇ ਤੇ ਗਲੀਆਂ ਤੇ ਲੈ ਕੇ ਜਾਣਾ ਹੈ। ਅੱਜ ਬਲਾਕ ਦੀਆਂ ਜਿਹੜੀਆਂ ਇਕੱਤੀ ਇਕਤਾਲੀ ਮੈਂਬਰੀਆਂ ਕਮੇਟੀਆਂ ਹੁੰਦੀਆਂ, ਉਹਨਾਂ ਦਾ ਕੀ ਕੰਮ ਹੈ, ਕੀ ਕਾਂਗਰਸ ਪਾਰਟੀ ਨੂੰ ਔਰ ਸਾਨੂੰ ਉਹਨਾਂ ਤੋਂ ਉਮੀਦਾਂ ਨੇ, ਔਰ ਕਿਸ ਪ੍ਰਕਾਰ ਉਹਨਾਂ ਨੇ ਥੱਲੜੇ ਸਤਰ ਤੱਕ ਸੰਗਠਨ ਨੂੰ ਲੈ ਕੇ ਜਾਣਾ ਹੈ, ਉਹਨਾਂ ਬਾਰੇ ਚਰਚਾ ਕਰਨ ਵਾਸਤੇ ਸਾਡੇ ਕੋਆਰਡੀਨੇਟਰ ਕੇਵਲ ਕ੍ਰਿਸ਼ਨ ਜੀ ਖੜੇ ਬਠਿੰਡਾ ਤੋਂ, ਕਾਲਾ ਜੀ ਤੇ ਸਮੁੱਚੀ ਜਿਹੜੇ ਬਲਾਕ ਦੇ ਅਹੁਦੇਦਾਰ ਸਾਹਿਬਾਨ ਨੇ। ਅੱਜ ਮੈਂ ਤਾਂ ਕਰਕੇ ਉਹਨਾਂ ਨਾਲ ਆਪਣੇ ਜਿਹੜੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਦੇ ਹੋ ਨੇੜਲੇ ਸਾਥੀ, ਉਹਨਾਂ ਨਾਲ ਵਨ ਟੂ ਵਨ ਗੱਲ ਕਰਨ ਵਾਸਤੇ ਆਇਆ।
ਵੜਿੰਗ ਸਾਹਿਬ, ਜੇ ਗੱਲ ਕਰੀਏ ਕਿ ਨਵੇਂ ਕਾਨੂੰਨ ਸੈਸ਼ਨ ਬੁਲਾ ਕੇ ਨਵੇਂ ਕਾਨੂੰਨ ਬਣਾਉਣ ਦੀ ਗੱਲ ਕਰ ਰਹੇ ਆ, ਤੁਹਾਡੀ ਸਰਕਾਰ ਪਹਿਲਾਂ ਕਾਂਗਰਸ ਵੇਲੇ ਜਾਂ ਅਕਾਲੀ ਦਲ ਵੇਲੇ ਵੀ ਰੱਖਿਆ ਗਿਆ ਸੀ ਮੁੱਦਾ, ਕਿਸ ਤਰ੍ਹਾਂ ਦੇ?
ਪਤਾ ਨਹੀਂ ਸੁੱਤੀ ਪਈ ਸਰਕਾਰ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਕਿਉਂ ਜਾਗੀ ਹੈ। ਪਹਿਲਾਂ ਯੁੱਧ ਨਸ਼ਾ ਵਿਰੁੱਧ ਵੀ ਸਾਢੇ ਤਿੰਨ ਸਾਲਾਂ ਬਾਅਦ ਯਾਦ ਆਇਆ, ਹੁਣ ਇਹਨਾਂ ਨੂੰ ਕੋਈ ਗੱਲ ਹੁਣ ਇਹਨਾਂ ਨੂੰ ਕਾਨੂੰਨ ਬਣਾਉਣ ਦਾ ਵੀ ਯਾਦ ਆਇਆ। ਸਾਨੂੰ ਤਾਂ ਚੰਗੀ ਗੱਲ ਹੈ ਜਿੰਨੇ ਸਖਤ ਕਾਨੂੰਨ ਬਣ ਸਕਣ ਬੇਅਦਬੀ ਨੂੰ ਲੈ ਕੇ, ਪਰ ਇਹਦੇ ਵਿੱਚ ਕੀ ਗੱਲਾਂ ਕਰਨੀਆਂ, ਕੀ ਕਹਾਣੀ ਹੈ, ਕਿਉਂਕਿ ਗੱਲ ਮੁੜ ਕੇ ਨਿਕਲਦਾ ਤਾਂ ਕੁਝ ਹੈ ਨਹੀਂ ਸੈਸ਼ਨ ਚੋਂ। ਸੈਸ਼ਨ ਪਾਣੀ ਦਾ ਮੁੱਦਾ ਹੁੰਦਾ, ਉੱਥੇ ਜਿਵੇਂ ਸੌਕਣਾ ਇੱਕ ਦੂਜੇ ਨੂੰ ਮਿਹਣੇ ਮਾਰਦੀਆਂ, ਉਵੇਂ ਮਾਰੇ ਜਾਂਦੇ ਆ ਸਰਕਾਰ ਵੱਲੋਂ। ਅਲਟੀਮੇਟਲੀ ਸੈਸ਼ਨ ਜਿਹੜਾ ਬੁਲਾਇਆ ਜਾਂਦਾ ਉਹਦੇ ਵਾਸਤੇ ਨਵੇਂ ਕੰਮ ਵਾਸਤੇ, ਨਵੇਂ ਮਿਸ਼ਨ ਵਾਸਤੇ ਲੋਕਾਂ ਨੂੰ ਜਾਣ ਉੱਥੇ ਮਤੇ ਪਾਸ ਹੁੰਦੇ ਹੈ ਜਾਂ ਸੈਸ਼ਨ ਚੋਰੀ ਮਨਜ਼ੂਰੀ ਮਿਲਦੀ ਹੈ, ਉਹਦੇ ਬਾਰੇ ਦੱਸਣਾ ਹੁੰਦਾ ਹੈ। ਉੱਥੇ ਜਾਂਦੇ ਉਹ ਪਹਿਲਾਂ ਸਟਾਰਟ ਕਰਦੇ ਆ ਵੀ ਤੁਹਾਡੀ ਸਰਕਾਰ ਵੇਲੇ। ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਤੁਹਾਡੀ ਸਰਕਾਰ ਵੇਲੇ, ਜਦੋਂ ਤੁਹਾਡੀ ਸਰਕਾਰ ਵੇਲੇ ਕੋਈ ਸਾਡੇ ਗਲਤ ਹੋਇਆ ਤਾਂ ਤੁਹਾਡੀ ਸਰਕਾਰ ਆਈ, ਤੁਹਾਨੂੰ ਆਪਣੀ ਸਰਕਾਰ ਦੇ ਸਾਢੇ ਤਿੰਨ ਸਾਲ ਦੀ ਪ੍ਰਾਪਤੀ ਬਾਰੇ ਗੱਲ ਕਰਨੀ ਚਾਹੀਦੀ ਹੈ। ਔਰ ਜਿਹੜੇ ਸੈਸ਼ਨ ਹੁੰਦੇ ਆ, ਵਿਧਾਨ ਸਭਾ ਹੁੰਦੀਆਂ, ਕਿ ਅੱਗੇ ਅਸੀਂ ਪੰਜਾਬ ਦੇ ਲੋਕਾਂ ਨੇ ਕਿੱਦਾਂ ਨਜਿੱਠਣਾ ਹੈ ਇਹਨਾਂ ਇਸ਼ੂਜ਼ ਦੇ ਨਾਲ, ਉਹਦੇ ਤੇ ਚਰਚਾ ਹੁੰਦੀ ਹੈ। ਉਹ ਕਦੇ ਹੋਈ ਨਹੀਂ ਅੱਜ ਤੱਕ।
ਇਸ਼ੂ
ਹਿਰਾਸਤ ਦੇ ਵਿੱਚ ਭੇਜ ਦਿੱਤਾ ਇਸ ਨੂੰ।
ਠੀਕ ਹੈ ਜੀ, ਨਿਆਂਪਾਲਿਕਾ ਅ, ਜੋ ਵੀ ਸੱਚ ਹੋਏਗਾ ਉਹਦੇ ਤੇ ਅ, ਸਾਨੂੰ ਪੂਰਨ ਨਿਆਂਪਾਲਿਕਾ ਤੇ ਵਿਸ਼ਵਾਸ ਰਹਿੰਦਾ ਹੈ। ਜੋ ਵੀ ਹੈ, ਜਿਸ ਪ੍ਰਕਾਰ ਦਾ ਸਾਡਾ ਸੰਵਿਧਾਨ ਤੇ ਕਨਸਟੀਟਿਊਸ਼ਨ ਹੈ, ਅਲਟੀਮੇਟਲੀ ਉੱਥੇ ਜਾ ਕੇ ਗੱਲ ਖਤਮ ਹੋ ਜਾਂਦੀ।
ਸਰਕਾਰ ਵੱਲੋਂ।